ਸਤਿ ਸ੍ਰੀ ਅਕਾਲ ਜੀ, ਸਵਾਗਤ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚੇ ਹੋਏ ਮੋਟਰ ਪਰ, ਲਾਏ ਵੇ ਅੱਜ ਬੰਦੇ ਗੰਨਾ ਬੰਨ੍ਹਣ, ਮਸਾਂ ਆਏ ਆ ਬੰਨ੍ਹਣ ਇਹ। ਗੁਰਨਾਮ ਸਿੰਘ ਤਾਂ ਆਉਂਦਾ ਹੀ ਨਹੀਂ ਹੈਗਾ। ਉਦਣ ਗਿਰਿਆ ਵਾ ਚੱਕਿਆ ਇਹਨੇ, ਹੁਣ ਸਿੱਧੇ ਖੜੇ ਨੂੰ ਨਹੀਂ ਬੰਨ੍ਹ ਰਿਹਾ, ਕਹਿੰਦਾ ਛੋਟਾ ਹਲੇ ਵੀ ਕਹੀ ਜਾਂਦਾ। ਲੈ ਦੇਖ ਲੈ, ਨਾਲੇ ਗੰਨੇ ਦੇ ਅੱਧ ਤੱਕ ਵੀ ਨਹੀਂ ਪੁੱਜਦਾ ਹੈਗਾ ਆਪ।
पानी इसमें कैसे आ गया जी?
ਪਾਣੀ ਤਾਂ ਹੀ ਲਿਆਂਦਾ ਮੀਂਹ ਦਾ ਉੱਪਰ ਤੇ।
आ गया।
ਅਸੀਂ ਦੱਸ ਕਿਆ ਕਰੀਏ? ਜਦ ਤੱਕ ਤੂੰ ਮੰਨਦਾ ਨਹੀਂ ਹੈਗਾ, ਤੈਨੂੰ ਕਿਹਾ ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ। ਹੋ, ਇੱਕ ਸਰਦਾਰ ਹੋਰ ਆ ਗਿਆ, ਉਹਦਾ ਵੀ ਬੰਨ੍ਹਣਾ ਏ।
एक सरदार और आ गया, मले वाला है।
ਉਹਦਾ ਕਿਹੜਾ ਤੁਸੀਂ ਬੰਨ੍ਹਦੇ ਆ? ਇਹਨੇ ਨਾਲੇ ਗਿਰੇ ਹੈਂ?
ਛੱਡ ਗਏ। ਨਾਲੇ ਕਹਿੰਦਾ ਛੱਡ ਗਏ।
ਆਪਣਾ ਛੱਡ ਕੇ ਕਿੱਥੇ ਜਾਉਂਗੇ ਇਹ? ਬਾਕੀ ਛੱਡ ਜੂਗੇ, ਆਪਣਾ ਥੋੜ੍ਹਾ ਛੱਡ ਕੇ ਚੱਲੇ ਆ। ਹੋਰ ਫਿਰ?
ਵਧੀਆ, ਠੀਕ ਆ, ਤੂੰ
ਹੋਰ ਕਦ ਬਣਾਉਣਾ?
ਹਾਲ ਚਾਲ? ਆ ਬੰਨ੍ਹਣ ਲੱਗਿਆ ਨਾ, ਮੀਂਹ ਪੈ ਜਾਵੇ ਯਾਰ ਇੱਕ ਅੱਧਾ।
ਤੇਰਾ 18 ਮੈਂ ਦੇਖਿਆ ਨਹੀਂ, ਸੋਹਣਾ ਹੋ ਗਿਆ ਹੋਣਾ ਹੁਣ ਤਾਂ।
ਆਹ ਏ, ਆਹ ਕੁਛ ਆ।
ਆ ਤਾਂ ਬਣਾ ਦੇਣਾ ਮੈਂ ਅੱਜ।
ਆਹ ਕੁਛ ਆ, ਜਮਾਂ ਹੀ ਡਿੱਟੋ ਆ।
ਬਸ ਫਿਰ।
ਆਹੀ ਕੁਛ ਆ।
बांध देंगे एक दो रोज में वो भी।
ਹਾਂ।
95 ਦਾ ਵੱਧ ਗਿਆ ਜ਼ਿਆਦਾ।
95 ਵੀ ਆ ਗਿਆ।
95 ਦਾ ਹੁਣ ਵੱਧ ਗਿਆ। ਇਹਨਾਂ ਨੂੰ ਕਿਹਾ ਬੰਨ੍ਹੋ ਹੁਣ ਇਹਨੂੰ। ਵੀ ਇਹ ਗਿਰ ਗਿਆ ਫਿਰ ਔਖਾ ਹੋ ਜਾਂਦਾ ਚੱਕਣਾ।
95 ਸਾਲਾ ਮੋਟਾ ਆ ਨਾ, ਮੇਰੇ ਵੀ ਇੱਕਣਾ ਹੀ ਆ।
95, ਹਾਂ, ਉਹ ਮੋਟਾ, ਵਿੱਚ ਤੇ ਪੋਲ ਆ।
ਵਿੱਚ ਹੈ ਨਾ।
ਹਾਂ। ਉਦੋਂ ਕਿਹਾ ਸੁੱਕ ਪਕਾ ਤਾ ਬੰਨ੍ਹ ਦੋ। ਹਾਂ, ਹੁਣ ਅੱਜ ਪਾਣੀ ਆ ਗਿਆ ਉੱਪਰ ਤੇ, ਹੁਣ ਪਾਣੀ 'ਚ ਬੰਨ੍ਹਣਾ ਪੈਂਦਾ। ਇਹ 95 ਨੂੰ ਵੀ ਪੋਕਾ ਬੋਇੰਗ ਪਈ ਵੀ ਦੇ।
ਹਾਂ, ਹੈਗੀ ਆ। ਮੇਰੇ ਵੀ ਹੈਗੀ ਆ, ਦੋ ਚਾਰ ਪੱਤੇ ਨੂੰ ਮੈਂ ਦੇਖੀ।
ਉਹੀ ਚੱਕਰ ਆ।
38 ਨੂੰ ਨਹੀਂ ਹੈਗੀ, 38 ਨੂੰ ਮੇਰੇ ਪਰਲੇ ਪਾਸੇ ਹੋਇਆ।
वो फिर भी अपना इधर गन्ना में ठीक है, मतौता में देखता है साला लाख लाख सो किया हुआ है, अब बुरा सारे अंदर खत्म है।
ਕਾਤੇ?
पत्ता सुखिया हुआ है, ऊपर आगू है नहीं, सुखिया हुआ है। सब खूब साला गन्ने होड़ बिकिया हुआ लगता है।
हैं?
ਇਹਦਾ 18।
ਇਹ 18 ਹੈ।
आगे चल के 85 है।
ਬੀਜ 18, ਹਾਂ। 95 ਵੀ ਠੀਕ ਆ, 95 ਹੁਣ ਝਾੜ ਦੇਖਦੇ ਆ। ਝਾੜ ਤਾਂ ਵਧੀਆ ਰਹੂਗੇ, ਚ ਪੋਲ ਬਹੁਤ ਆ ਗੰਨੇ 'ਚ।
हाँ।
ਗੰਨਾ ਨਾਜ਼ੁਕ ਏ ਬਹੁਤ ਆ, ਬੰਨ੍ਹਣ ਲੱਗੇ ਉੱਪਰ ਤੇ ਜੇ ਆਗ ਫੜ ਲਿਆ ਟੁੱਟਦਾ ਏ।
हाँ, टूट जाता है।
ਤੇਰਾ ਉਹ ਨਾ, ਝਾੜ ਚ ਤਾਂ ਠੀਕ ਰਹੂਗਾ ਮੇਰੇ ਹਿਸਾਬ ਨਾਲ।
ਝਾੜ ਚ ਦੇਖਦੇ ਆ, ਪਰ ਜੇ ਇੰਨਾ 18 ਲੱਗਿਆ ਹੋਵੇ ਨਾ, 18 ਦੇ ਮੁਕਾਬਲਾ ਨਹੀਂ ਕਰ ਸਕਦਾ।
ਇਹ
18 ਲੱਗਿਆ ਬਈ ਘੱਟ ਆ, ਫੇਰ ਵੀ ਇਹਦੇ ਬਰਾਬਰ ਹੀ ਰਲ ਜਾਣਾ। ਇਹ 'ਚ ਵਜਨ ਬਹੁਤ ਹੁੰਦਾ।
वजन ज्यादा है।
18 'ਚ ਵਜਨ ਬਹੁਤ ਆ ਨਾ।
38 ਚ ਵੀ ਬਥੇਰਾ ਬਿਮਾਰੀ।
38 ਚ ਵੀ ਬਹੁਤ ਆ, 38 ਬਿਮਾਰੀ ਨੇ ਢਾਹ ਲਿਆ ਨਾ। 18 ਨੂੰ ਹਲੇ ਬਿਮਾਰੀ ਨਹੀਂ ਕੋਈ ਵੀ।
वही है था।
ਨਹੀਂ, ਇਹ ਹੁਣ 18 ਕੱਤਕੀ ਨਹੀਂ ਲੋਟ ਹੈ।
ਨਹੀਂ, ਕੱਤਕੀ ਵੀ ਲੋਟ ਆ, ਜੇ ਵਿੱਚ ਕੁਛ ਨਹੀਂ ਬੀਜਣਾ, ਜਿਕਣਾ ਤੈਂ ਬੀਜਿਆ ਵਾ। ਉੱਕਣਾ ਦਾ ਜ਼ਿਆਦਾ ਲੋਟ ਆ। ਉੱਕਣਾ ਦਾ ਮੋਢਾ ਦੇਖੀ, ਉਹਦੇ ਨਾਲ ਦੁੱਗਣਾ ਤਿੱਗਣਾ ਨਿਕਲਦਾ।
साइकिल लेके आई।
ਅੱਛਾ।
ਮੋਢਾ ਬਹੁਤ ਫੁੱਟਦਾ ਇਹ 18 ਦਾ।
ਨਾ ਜੇ ਜਵੀ ਬੀਜ ਲਵੇ।
ਜਵੀ ਦਾ ਕਾਹਨੂੰ ਪੰਗਾ ਲੈਣਾ।
ਬੈਡਾਂ ਬੈਡਾਂ ਪਰ ਹੁੰਦੀ ਆ।
ਜ਼ਿਆਦਾ ਹੀ ਪੰਗਾ ਰਹਿਣਾ ਬੈੱਡਾਂ ਪਰ, ਤੈਨੂੰ ਗੌਰ ਰੱਖਣੀ ਪੈਣੀ ਆ ਸਭ ਕੁਛ। ਫਿਰ ਤਾਂ ਕੋਈ ਟੀਕਾ ਜਾਣਾ ਤਾਂ ਫਰਵਰੀ ਵਾਲਾ ਬੀਜਿਆ।
ਉਹ ਮੂੰਹ ਨਹੀਂ ਲੱਗਦਾ ਗੰਨਾ।
ਆਹੀ ਤਾਂ ਚੱਕਰ ਆ ਫਿਰ। ਉਹ ਵੀ ਨਹੀਂ ਤੇਰੇ ਮੂੰਹ ਲੱਗਣਾ ਜਦ ਤਾਂ ਦਸੰਬਰ ਵਿੱਚ ਵੱਢਣੀ ਆ, ਦਸੰਬਰ ਤੇ ਬਾਅਦ ਤੁਰਨਾ ਉਹਨੇ।
ਜਨਵਰੀ 'ਚ ਵੱਢ ਹੋਣੀ ਜਵੀ ਤਾਂ ਫਿਰ।
ਉਹੀ ਕਹਿੰਦਾ ਦਸੰਬਰ ਜਨਵਰੀ 'ਚ।
ਜੇ 10ਵੇਂ ਮਹੀਨੇ ਵੀ ਉਹ ਕਰੀ।
ਉਹ ਵੀ ਨਹੀਂ ਛੇਤੀ ਮੂੰਹ ਲੱਗਦਾ ਫਿਰ।
ਤਾਂ ਜਨਵਰੀ 'ਚ ਵੱਢ ਹੋ ਗਈ ਸਮਝ ਲਾ। ਜੇ ਐਤਕੀ 22-23 ਅਕਤੂਬਰ ਨੂੰ ਹੀ ਬੀਜਿਆ ਫੇਰ। ਪਰ ਐਤਕੀ ਕਿੱਥੇ ਬੀਜ ਹੋਣਾ? ਉਹਦੇ ਤਾਂ 26 ਦੀ ਖੇਤਾਂ 'ਚ ਅਗੇਤੀ ਵੱਢ ਹੋ ਗਈ, 10 ਵਾਲੇ ਆ ਸਾਰੇ।
ਇਹ ਫੇਰ ਵੀ 22-23 ਅਕਤੂਬਰ ਨੂੰ ਵੱਢ ਹੋ ਜਾਣੀ, ਆਰਾਮਦਾਰੀ ਗੱਲ। ਆਰਾਮਦਾਰੀ ਗੱਲ। 15 ਤਰੀਕ ਤੇ ਪਹਿਲਾਂ ਵੱਢ ਹੋ ਜਾਣੀ।
ਫੇਰ ਤਾਂ ਠੀਕ।
15 ਨੂੰ ਵੱਢ ਹੋ ਗਈ, ਆਹ ਪਿਛਲੀ 22-23 ਨੂੰ, ਇਹਦੀ 25-26 ਨੂੰ ਬੀਜ ਹੋ ਜੂ, 28 ਨੂੰ।
ਹਾਂ, ਬਸ ਇੰਨਾ ਕੁ ਫਰਕ
ਉਹਦਾ ਨਾ ਕਰੇ ਦੂਏ ਦਿਨ ਪਲਾਉ ਮਾਰ ਕੇ ਆਪਣਾ ਪਰਾਲੀ ਗਾਇਬ ਕਰਕੇ ਵਿੱਚ ਬੀਜ ਦੇਵੇ। ਪੰਗਾ ਬਿਜਾਈ ਲੇਬਰ ਦਾ ਪੈਣਾ।
ਪਿਛਲੇ ਸਾਲ ਤਾਂ ਦਲੀਪਰਾ ਨਹੀਂ ਬੀਜਿਆ, ਇਹ ਕਿੱਥੇ ਤੇ?
ਪਿਛਲੀ ਵਾਰੀ ਇਹ ਹੈਗੇ ਤੇ ਉਰੇ।
ਦਲੀਪਰਾ ਨਹੀਂ ਬੀਜਿਆ।
हो गया जी, लाइन काट दीजिए।
ਲਾਈਨ ਕੱਟ ਦੀਜੀਏ, ਬੰਨੋ, ਚਲੋ ਛੇਤੀ ਕਰੋ।
ਚੱਲ ਹੋਰ ਵੀ ਆ ਨਾਲੇ। ਲੇਬਰ ਦਾ ਪੰਗਾ ਤਾਂ ਤਾਂ ਪੈਣਾ ਜੇ ਹੁਣ ਬੀਜ ਹੋਰ ਪਾਸੇ ਤੇ ਲਿਆਉਣਾ ਹੁੰਦਾ।
ਆ ਬੀਜ ਤਾਂ ਕੋਲ ਆ।
ਬੀਜ ਤਾਂ ਆਪਣਾ ਕੋਲ ਆ, ਜਦ ਮਰਜ਼ੀ ਆਪਣਾ ਤੜਕੇ ਜਦ ਮਰਜ਼ੀ ਦੱਬ ਲਾ।
ਹਾਂ ਜੀ।
ਚਾਹੇ ਬੰਦਾ ਦਿਹਾੜੀ ਪਰ ਰੱਖ ਕੇ ਉਹ ਕਰ ਲਾ।
ਬੀਜ ਪਿੰਡ ਦੇ ਤੇ ਕਢਾ ਲਾ, ਕੱਖਾਂ ਵਾਲਿਆਂ ਤੇ।
ਜਾਂ ਊਂ ਵੀ ਦਿਹਾੜੀ ਦੇ ਕਢਾ ਲਾ, ਚਾਹੇ ਬੀਜ ਤਾਂ
ਨਾ, ਕੱਖਾਂ ਵਾਲੇ ਘੜ ਦਿੰਦੇ, ਮੈਂ ਕਢਾਇਆ ਨਹੀਂ ਜਦ। ਨਾਲੇ ਆ ਕੇ ਲੈ ਗਏ ਉਹ ਕੱਖ ਆਪਣੇ ਲੈ ਕੇ, ਗੰਨਾ ਆਪਾਂ ਨੇ ਛੱਡ ਗਏ।
ਕੇਰਨੇ ਨੂੰ ਟਾਈਮ ਨਹੀਂ ਲੱਗਦਾ।
ਆਹੀ ਚੱਕਰ ਆ। ਬਾਕੀ ਤਾਂ ਠੀਕ ਆ। ਚਲੋ ਬੰਨੋ ਫਿਰ।
ਚਲੋ।
ਪਾਣੀ ਦੇਖੋ ਕਿਆ ਕਹਿੰਦਾ, ਹੁਣ ਕਹਿੰਦਾ ਪਾਣੀ ਆ ਗਿਆ। ਮੈਂ ਪਾਣੀ ਤਾਂ ਆਉਣੀ ਆ, ਜੀਰੀ ਕਿਆ ਕਹਿੰਦੀ?
ਭੈਣੀ ਬਿਰਲਾ ਆ ਗਈ, ਉਹ ਦੇਖਾਂ ਲਾਈਟ ਜਾ ਕੇ।
आने दीजिए पानी भी साला को।
ਜੀਰੀ ਤਾਂ ਠੀਕ ਆ, 468।
ਦੂਜਾ ਘੱਟ ਆ।
ਹੈਂ? ਦੂਜਾ ਘੱਟ? ਕਾਹਤੇ?
ਉਹ ਹੁਣ ਨਹੀਂ ਆ ਦੂਜਾ।
ਕੱਖ ਜ਼ਿਆਦਾ ਹੈਗਾ ਉਹਦੇ ਪਰ। ਹਨਾ? ਉਹਦੀ ਛੋਟੀ ਵੀ ਹੈਗੀ ਕਿਤੇ ਕਿਤੇ।
ਆ ਜਾਣਾ ਖਬਰੇ।
ਉਹ ਸਾਹਮਣੇ ਪਹਾੜ ਤਾਂ ਐਂ ਦੇਖਦੇ, ਦੇਖ ਲੈ, ਸਾਹਮਣੇ ਟਾਵਰ ਖੜਾ ਦੇਖਦਾ।
ਸਾਲਾ ਹਨੇਰਾ ਹੋਇਆ ਪਿਆ ਇੱਧਰ ਨੂੰ।
ਉਹ ਉਹਦੇ ਟਾਵਰ ਖੜਾ ਦੇਖਦਾ, ਦੇਖ ਲੈ। ਚੱਲ ਠੀਕ ਆ, ਚੱਲ ਵੱਢੀਏ ਕੱਖ ਬਾਈ।
ठीक है।
ਲਓ ਜੀ, ਗੰਨਾ ਭਨਾਈ ਚੱਲ ਪਈ। ਵਿੱਚ ਪਾਣੀ ਤਾਂ ਹੈਗਾ ਥੋੜਾ ਹੀ ਆ। ਹੁਣ ਆਪਾਂ ਕਹਿੰਦੇ ਵੀ 95 ਬੀਜ ਬੈਸਟ ਆ। ਦੇਖੋ, ਇਹਨੂੰ ਵੀ ਪੋਕਾ ਬੋਇੰਗ ਦੀ ਸ਼ਿਕਾਇਤ ਆ। ਟੌਪ ਬੋਰਰ ਦੀ ਵੀ ਹੈਗੀ ਆ ਵਿੱਚੇ ਪੋਕਾ ਬੋਇੰਗ। ਇੱਕ ਪੋਲਾ ਬਹੁਤ ਆ, ਟੁੱਟਦਾ ਬਹੁਤ ਛੇਤੀ ਆ। ਹਰੇਕ ਤਰ੍ਹਾਂ ਦੀ ਬਿਮਾਰੀ ਆ ਹੁਣ ਅੱਜ ਕੱਲ੍ਹ ਹਰੇਕ ਬੀਜ ਨੂੰ ਆਉਣ ਲੱਗ ਗਈ। ਹੁਣ ਆਪਾਂ ਕਹਿ ਤਾਂ ਦਿੰਦੇ ਆ ਵੀ ਹੈ ਨਹੀਂ, ਹੈ ਨਹੀਂ। ਲੈ, ਨਵਾਂ ਬੀਜ ਆ ਹਲੇ। ਬਾਕੀ ਲੱਗੇ ਵੇ ਆ ਬੰਨ੍ਹਣ ਵਿੱਚ। ਗੰਨਾ ਵਧੀਆ ਖੜਾ ਐਨ। ਹੁਣ ਰੇਹ ਰੂ ਪਾਉਂਦੇ ਇਹਦੇ ਚ। ਹੁਣ ਆਪਾਂ ਕਹੀ ਤਾਂ ਜਾਂਦੇ ਆ ਵੀ ਹੈ ਨਹੀਂ ਬਿਮਾਰੀ, ਪਰ ਕਰੇ ਕਿਆ? ਹਰੇਕ ਵੈਰਾਈਟੀ ਨੂੰ ਬਿਮਾਰੀ ਅੱਜ ਕੱਲ੍ਹ, ਨਵੀਂ ਪੁਰਾਣੀ ਜੋ ਮਰਜ਼ੀ ਆ। ਪਰ ਹੈ ਊਂ ਗੰਨਾ ਵਧੀਆ, ਮੋਟਾ ਸੋਹਣਾ ਏ, ਐਨ ਵਧੀਆ ਮੋਟਾ ਏ।
ਠੀਕ ਆ, ਬਾਕੀ ਹੁਣ ਮੀਂਹ ਵੀ ਸ਼ੁਰੂ ਹੋ ਗਿਆ, ਕਿਣੀਆਂ ਪੈਣ ਲੱਗ ਗਈਆਂ। ਆ ਪੈ ਰਹੀਆਂ ਪਾਣੀ 'ਚ। ਕੱਖ ਵੱਢ ਲਏ, ਚੱਲਦੇ ਆ ਹੁਣ ਘਰ ਨੂੰ। ਬੰਦੇ ਨੇ ਲੱਦ ਕੇ ਹਟੇ ਆ, ਚੱਲੀਏ ਹੁਣ ਘਰ ਨੂੰ। ਬੰਨ੍ਹਣ ਲੱਗੇ ਵੇ ਆ, ਦੇਖਦੇ ਆ ਵੀ ਬੰਨ੍ਹ ਹੁੰਦਾ ਕਿ ਨਹੀਂ, ਕਿ ਮੀਂਹ ਕਰਕੇ ਅੱਧ ਵਿਚਾਲੇ ਹੀ ਰਹੂਗਾ। ਇੱਕ ਆ ਬਹੁਤ ਪੰਗਾ ਇਹਦਾ, ਟੁੱਟਦਾ ਬਹੁਤ ਉੱਪਰ ਤੇ ਆਗ। ਪੋਲਾ ਇੰਨਾ ਹੈ ਬਈ, ਇਹ ਕਹਿੰਦੇ ਬਈ ਉੱਪਰ ਤੇ ਬੰਨ੍ਹਣ ਲੱਗਿਆ ਟੁੱਟੀ ਜਾਂਦਾ ਬਹੁਤ। ਮੈਂ ਚੱਲ ਬਚਾ ਕੇ ਬੰਨੋ ਹੁਣ, ਬੰਨ੍ਹਣਾ ਤਾਂ ਪੈਣਾ ਹੀ ਆ, ਕਰੀਏ ਕਿਆ, ਬਚਾ ਕੇ ਬੰਨੋ, ਦੇਖਦੇ ਆ। ਬਾਕੀ ਹੁਣ ਇਹਦਾ ਝਾੜ ਝੂੜ ਗਿਆ ਕਹਿੰਦਾ ਇਹ। ਹਾਲ ਦੀ ਘੜੀ ਤਾਂ ਵਧੀਆ ਖੜਾ ਬਹੁਤ। ਇੱਧਰ 18 ਖੜਾ, ਮੈਂ ਕਿਹਾ 18 ਵੀ ਬੰਨ੍ਹ ਦੋ। ਇਹਨੂੰ ਤਾਂ ਹਲੇ ਕੋਈ ਦਿਖ ਨਹੀਂ ਰਹੀ ਹੈਗੀ ਪੋਕਾ ਬੋਂ ਕਿਤੇ ਟੌਪ ਬੋਰਰ ਦੀ ਬਿਮਾਰੀ ਕੋਈ ਵੀ। ਇਹ ਤਾਂ ਠੀਕ ਖੜਾ 18, 95 ਨੂੰ ਆ, 38 ਨੂੰ ਥੋੜ੍ਹੀ ਜੀ ਬੇਲ ਹੋਇਆ ਜੀ। ਦੇਖਦੇ ਆ ਹੁਣ ਇਹਨੂੰ ਬੇਲ ਦਾ ਹੱਲ ਕਰਦੇ ਆ ਇਹਦਾ, ਵਿਹੜੇ ਬੰਨ੍ਹ ਕੇ ਕੱਲ੍ਹ ਨੂੰ ਦਵਾਈ ਦੂਈ ਸੁੱਟਦੇ ਆ, ਨਾਲੇ ਪੱਟਦੇ ਆ ਜਿਹੜੀ ਪੱਟ ਹੋ ਗਈ। ਕੱਖ ਲੱਦ ਲਏ ਹੁਣ, ਚਲੋ ਚੱਲੀਏ ਜੀ ਘਰ ਨੂੰ ਫਿਰ। ਦੇਖਦੇ ਆ ਮੀਂਹ ਪੈਂਦਾ ਕਿ ਨਹੀਂ। ਮਾਸੜ ਦੇ ਮਿੱਠੇ ਚੌਲ ਕਰੇ ਵੇ ਆ ਕੱਲ੍ਹ ਦੇ ਮਨਕੀਤ ਬਾਈਆਂ ਦੇ, ਕਿਆ ਬਣਦਾ। ਚਲੋ ਠੀਕ ਆ ਜੀ, ਚੱਲੀਏ ਘਰ ਨੂੰ ਹੁਣ।
अब
ਆ ਦੇਖ ਲੈ ਹੁਣ ਫੇਰ ਡੋਲੀ ਚ ਪਾ ਲਈ।
पा दूँ गिलास में?
ਓ, ਆ ਫੇਰ ਡੋਲੀ ਚ ਪਾਈ ਬੈਠਾ ਹੁਣ।
गिलास में पा दूँ?
ਆਪਣਾ ਗਲਾਸ ਪੀ ਗਿਆ ਇਹ।
मैं खत्म।
ਆਪਣਾ ਭਰ ਕੇ ਗਲਾਸ ਐਨ ਪੀ ਗਿਆ ਫੁੱਲ।
आप लोग के हिस्सा बचा हुआ है। लंगोटी काहे ना पहन लेली।
ਚਾਹ ਦਾ ਇੰਨਾ ਸ਼ੌਕੀਨ ਆ ਨਾ ਇਹ, ਚਾਹੇ 10 ਗਲਾਸ ਪਿਲਾ ਦੇ ਇਹਨੂੰ, ਫੇਰ ਕਹਿੰਦਾ ਮੇਰੇ ਲੀਵਰ ਵਿੱਚ ਗਰਮੀ ਹੋ ਗਈ। ਫੇਰ
पानी गरम हो गया।
कोई बात नहीं। पानी है ये।
ਥੋੜ੍ਹੀ ਚਾਹ ਪੀਏਗਾ, ਅੱਛਾ।
चाय तो सवेरे से पी लेता है पाँच छह बार।
ना।
ਹੈਂ?
एक बार कहाँ पिया ही मोटर पर, अपना ही घर के तीन बार बस।
ਤਿੰਨ ਵਾਰ ਤਾਂ ਮੇਰੇ ਕੋਲ ਪੀ ਲਈ, ਉੱਥੇ ਕਿੰਨੀ ਵਾਰੀ ਪੀ ਲਈ?
नहीं, नहीं।
ਸਵੇਰੇ ਉੱਠਦੀ ਸਾਰ। ਦਲੀਪ ਦੱਸੂਗਾ।
हाँ।
ਹੈਂ?
मोटर पर जैसा लेते हैं बाद में।
ਜੱਸਾ ਬਾਅਦ ਚ ਆ ਗਿਆ ਹੈ, ਲੇਟ ਹੋ ਗਿਆ। ਕਿੰਨਾ ਕੁ ਰਹਿ ਗਿਆ?
आधा रह गया जी।
ਲੈ, ਸਵੇਰ ਦੇ ਅੱਧਾ ਹੀ ਬੰਨ੍ਹੇ ਆ।
गर्मी थोड़ा है।
आधा से बस हो गया है।
ਆ ਵੀ ਬੰਨ੍ਹਦੇ ਹੁਣ ਇੱਧਰਲਾ। ਨਿਬੇੜੋ ਇਹਨੂੰ, ਚੱਲ। ਪੀ ਲੈ ਚਾਹ, ਹੋਰ ਪੀ ਲੈ ਇੱਕ ਵਾਰੀ।
ले जाइए, गिलास ले जाना मैंने।
ਆ ਦੇਖ, ਦਲੀਪ ਨੇ ਘੱਟ ਪੀਣੀ, ਤੈਨੂੰ ਹੋਰ ਛੱਡ ਦੇਣੀ ਉਹਨੇ।
चाय पी लूँ और।
शाम के चाय लीजिएगा, चाय और रोटी।
खाली कॉफी तो है।
ਪੀ ਲੈ, ਪੀ ਲੈ, ਤੈਂ ਨਹੀਂ ਚਾਹ ਪੀ ਪੀ ਕੇ ਰੱਜਣਾ ਹੈ। ਫਿਰ ਲੀਵਰ 'ਚ ਗਰਮੀ ਹੋ ਜਾਂਦੀ, ਫਿਰ ਹਸਪਤਾਲ ਭਰਤੀ ਹੋ ਜਾਂਦਾ, ਦੇਖ ਲੈ, ਲੈ। ਇੱਕ ਗਲਾਸ। ਮਿਲੋ ਜੀ ਗੱਗੇ ਨੂੰ, ਜਿਹੜਾ ਸਾਡੇ ਕੋਲ ਹੇਮਕੁੰਟ ਸਾਹਿਬ ਨੂੰ ਗਿਆ ਤਾ। ਕਿੱਦਾਂ?
ਦੱਸ ਬਾਈ, ਲੈਣਾ?
ਹੋਰ ਮਿਲੋ ਜੀ ਭੋਲੂ ਬਾਈ ਨੂੰ। ਗੱਗੇ ਨੇ ਤਾਂ ਬੁਲਾਉਣੀ ਨਹੀਂ, ਚੱਲ ਤੈਂ ਤਾਂ ਬੁਲਾਤੀ।
ਇਹ ਸਿਆਣੇ ਸਿਆਣੇ ਬਾਈ ਹੁੰਦੇ।
ਨਹੀਂ, ਬੁਲਟ ਫੋਰ ਸੇਲ ਆ? ਕਿੰਨੇ ਦਾ?
ਜਾਇਜ਼ ਜਾਇਜ਼। ਦਿੱਤਾ ਬੋਲੂ ਬਾਈ ਗੇੜਾ ਲੈ ਕੇ। ਕਿਆ ਕਹਿੰਦਾ?
ਵੀ ਲਵਾਈ ਵੀ ਹੈ।
ਸਲਫੇ ਮਾਰ ਲਾ। ਕਿਹੜਾ ਮਾਡਲ ਆ?
18।
18 ਮਾਡਲ, ਦੋ ਦਾ ਜ਼ਿਆਦਾ ਨਹੀਂ ਹੈਗਾ ਉਹ।
ਕਰੂੰਗੇ ਜਾਇਜ਼ ਜਾਇਜ਼ ਕਰ ਦੇਣਾ।
ਚੱਲ ਆ ਜਾਂਦੇ ਉਹਨੂੰ ਗੇੜਾ ਲੈ ਕੇ, ਇੰਨੇ ਦੇਖਦੇ ਆ ਕਿਆ ਕਹਿੰਦਾ ਉਹ।
ਤੇਰੇ ਹਿਸਾਬ ਨਾਲ ਕਿੰਨੇ ਕੁ ਦਾ ਜਾਣਾ ਚਾਹੀਦਾ?
ਚੱਲ ਇਹ ਤਾਂ ਹੁਣ ਦੱਸੇ ਦੇਣਾ ਤੈਨੂੰ ਵੀਡੀਓ 'ਚ।
ਛੋਟੇ ਵਾਲੀ, ਛੋਟੇ ਵਾਲੀ।
ਹੈਂ?
ਸ਼ੰਭੂ ਨੂੰ ਦਿਖਾ ਕੇ ਆਊਗਾ ਘਰ।
ਕਹਿ ਲੈ ਲਾ, ਵਧੀਆ ਰਹੂੰਗਾ।
ਕਿਹਾ ਤਾਂ ਮੈਂ ਲੈ ਲਾ।
ਹਾਂ।
ਮੰਨਿਆ ਹੀ ਨਹੀਂ ਹੈ।
ਤਾਂ ਕਿਆ ਪਤਾ ਮੰਨੇ ਜਾਵੇ, ਘਰ ਨੂੰ ਲੈ ਕੇ ਗਿਆ ਹੁਣ।
ਨੇੜੇ ਹੀ ਸੌਦਾ ਹੋ ਜਵੇ।
ਲਾਹੌਰ ਕਿਆ ਨਹੀਂ, ਫਿਰ ਨੈਟ ਪਰ ਤਾਂ ਪਾਏ ਦੇਣਾ ਸੌਦੇ ਉਹਨੂੰ।
ਹਾਂ।
ਚੱਲ ਆ ਜਾਣ ਦੇ ਇੰਨੇ ਉਹਨੂੰ। ਕਿਆ ਕਹਿੰਦਾ? ਇਹ ਤਾਂ ਹਜੇ ਗੇਰੇ ਨਹੀਂ ਨਿਕਲਦੇ। ਤਾਂ ਗੇਰ 'ਚ ਬੰਦ ਕਰ ਲਾ।
ਵਧੀਆ ਮੋਟਰਸਾਈਕਲ ਆ।
ਮਾਰ ਲਈਏ ਸੌਦਾ ਫਿਰ?
ਮਾਰ ਲਾ।
ਤੈਂ ਮਾਰਨਾ, ਮੈਂ ਥੋੜੋ।
ਮੰਨਦਾ ਨਹੀਂ ਤਾਂ ਲੈਣਾ। ਆ ਜਾ। ਅੱਛਾ, ਬੰਨੇ ਆ ਫਿਰ।
ਆ ਜਾ, ਇੱਥੇ ਕਿਆ ਪਤਾ ਵੀ ਤਾਂ ਬਾਹਰ ਰੱਖੇ ਵੇ ਕਿ ਨਹੀਂ। ਉਹ ਦੇਖ ਲਾ, ਕਹਿੰਦਾ ਆਉਣਾ ਨਹੀਂ ਹੈਗਾ, ਪਰਨਾ ਨਹੀਂ ਬੰਨਿਆ ਵਾ ਹੈ। ਕਿੱਦਾਂ ਫਿਰ? ਵਧੀਆ ਰਿਹਾ?
ਠੀਕ ਆ।
ਕਿਆ ਸਲਾਹ ਬਣੀ?
ਇਹ ਤਾਂ ਕਹਿੰਦਾ ਦੋ, ਮੈਂ ਦੋ ਦੂ ਦਾ ਨਹੀਂ ਹੈਗਾ ਤੇਰਾ ਇਹ।
ਦੋ ਦਾ ਤਾਂ ਨਵਾਂ ਏ।
ਹਾਂ। ਆ ਇਹ ਵੀ ਚੱਲਿਆ ਵਾ ਬਹੁਤ ਘੱਟ ਆ।
ਲਾਏ ਲੂਏ ਵਧੀਆ ਪਾਏ ਵੇ ਆ।
ਲਾਏ ਵਧੀਆ, ਚੱਲਿਆ ਵਾ ਸਾਰਾ ਹੀ। 9188।
ਨਾਲ ਦੇ।
ਹਾਂ, ਇਹ ਕਿਹੜੇ ਚੱਲਿਆ ਵਾ? 18 ਮਾਡਲ ਆ।
18। ਚੱਲਿਆ ਹੈ ਘੱਟ। ਰੋਜ਼ ਦਾ ਉਹੀ 1.5-2 ਕਿਲੋਮੀਟਰ ਚੱਲਿਆ ਹੋਇਆ ਬਸ।
ਰੋਪੜ ਦਾ ਇੰਨਾ ਹੋਣਾ ਹੈ।
ਹਾਂ।
ਚਮਕੌਰ ਹੈ ਨੰਬਰ।
ਨੰਬਰ ਆ ਚਮਕੌਰ ਦਾ। ਦੇਖ ਲਾ।
ਠੀਕ ਆ ਮੋਟਰਸਾਈਕਲ।
ਹੌਰਨ ਨਹੀਂ ਦੇਣੇ ਹੈ ਪਰ।
ਹਾਂ।
ਮੋਟਰਸਾਈਕਲ ਵਧੀਆ।
ਹੌਰਨ ਨਹੀਂ ਦੇਣੇ।
ਹੌਰਨ ਕਾਹਦੇ ਨਹੀਂ ਦੇਣੇ ਹੈਗੇ?
ਹੌਰਨ ਲਾਉਂਗੇ, ਦੂਏ ਲਾ ਦੇਣੇ।
ਲੈ, ਉਹੀ ਨਹੀਂ ਦੇਣੇ ਹੌਰਨ।
ਆ ਵੀਲ ਵੀ ਤੇਰੇ ਦੂਏ ਆ ਹਨਾ? ਹਾਰਲੇ ਵਾਲੇ ਆ ਇਹ, ਹੁਣ ਤੈਨੂੰ ਪਤਾ ਹੋਊ ਕਿਹੜੇ ਵਾਲੇ ਆ। ਇਹ ਸਾਡੀ ਪਹੁੰਚ ਤੇ ਬਾਹਰ ਆ।
ਮੋਟਰਸਾਈਕਲ ਖੜਾ ਉਹਨੂੰ ਕੱਢ ਉੱਪਰੋਂ ਲੈ ਗਏ।
ਹੈਂ?
ਮੈਂ ਹਾਰਨ ਮੋਟਰਸਾਈਕਲ ਹੁੰਦਾ ਨਹੀਂ।
ਤਾਂ ਉੱਥੇ ਛੱਡਿਆ ਹੋਣਾ। ਚੱਲ ਠੀਕ ਆ, ਆਇਆ ਮੈਂ 1 ਮਿੰਟ। ਪਟਾਕੇ ਵਾਲਾ ਤਾਂ ਕੰਮ ਗਲਤ ਆ, ਰਹਿਣ ਦੇ। ਬਸ ਕਰ, ਕਿਉਂ ਧੂੜ ਉਡਾਈ ਆ ਤੈਂ? ਮੈਨੂੰ ਪਤਾ ਹੁਣ ਤੂੰ ਬੁਲਟ ਚਲਾਈ ਫਿਰਦਾ। ਓ।
ਉਹ ਇੰਨੇ ਕੁ ਤਾਂ ਆਉਣ ਲੱਗਿਆ ਹੁਣ।
ਇੰਨੇ ਕੁ ਤੇ ਊਂ ਹੀ ਮਰੀ ਜਾਂਦਾ ਪਟਾਕੇ ਤਾਂ ਇਹ।
ਉਹ ਸਲੈਂਸਰ ਬਦਲਿਆ ਹੋਇਆ ਹੋਣਾ ਨੀ, ਤਾਂ ਹੀ ਆਵਾਜ਼ ਜੀ।
ਹਾਰਲੇ ਵਾਲਾ ਪਾਈਪ ਲੱਗਦਾ।
ਤਾਂ ਹੀ ਆਵਾਜ਼ ਦੂਏ ਤਰ੍ਹਾਂ, ਬੁਲਟ ਵਾਲਾ ਨਹੀਂ ਹੈਗਾ।
ਬਾਹਰ ਨੂੰ ਇਹ ਕੱਢ ਕੇ ਦੂਏ ਨੂੰ ਵਾਲਾ ਵਾਲੇ ਨੇ। ਇਹਦਾ ਵਿੰਡ ਦੇ ਜਿਹੜਾ ਲੱਗਦਾ, ਵਿੰਡ ਦੂਆ ਨਾ ਦੇਸੀ। ਤੇ ਇਹ ਵੀ ਚੱਲੇ ਹੋਣਾ।
ਪਰ ਇੰਜਣ ਕਿੱਦਾਂ ਦੇਖ
ਉਹ ਬੁਲਟ ਆ, ਉਹ ਇੰਜਣ ਤਾਂ ਬੜਾ ਹੋਣਾ ਹੀ ਆ।
ਜਿਹੜਾ ਹੁਣ ਨਵੇਂ ਆਉਣ ਲੱਗ ਗਿਆ, ਉਹਦਾ ਇੰਜਣ ਵੀ ਕਾਲਾ ਆਉਣ ਲੱਗ ਗਿਆ।
ਨਾ, ਬੰਦ ਕਰਤੀ ਉਹ ਤਾਂ।
ਹਾਂ ਬਾਈ, ਜਿਹੜੇ ਇੰਜਣ ਆਉਂਦੇ ਨਾ, ਇੰਜਣ ਵੀ ਕਾਲਾ ਆਉਣ ਲੱਗ ਗਿਆ।
ਹਾਂ, ਨਵੇਂ ਦਾ ਇੰਜਣ ਕਾਲਾ ਆਉਣ ਲੱਗ ਗਿਆ।
ਹੁਣ ਸਾਰੀ ਕਾਲਾ ਹੀ ਕਾਲਾ। ਮਾ ਇੰਨਾ ਵੀ ਨਹੀਂ ਚੰਗਾ ਲੱਗਦਾ।
ਤਾਂ ਹੀ ਤਾਂ ਅਗਲਾ ਲੈ ਨਹੀਂ ਰਿਹਾ ਹੁਣ। ਪੁਰਾਣੇ ਤਾਂ ਹੀ ਭੱਜ ਰਹੇ ਨੇ।
ਲੈ ਲੈਣੇ, ਜਦੋਂ ਪੁਰਾਣੇ ਬੰਦ ਹੋ, ਨਵੇਂ ਆ ਮੁੱਕ ਗਏ, ਜਿਕਣਾ ਮੈਂ ਪੁੱਠੇ ਗੇਅਰ ਵਾਲੇ ਚੱਲਦੇ ਤੇ ਉਹ ਮੁੱਕ ਗਏ ਤੇ ਫੇਰ ਇਹਨਾਂ ਦਾ ਨੰਬਰ ਲੱਗ ਗਿਆ।
ਪੁੱਠੇ ਗੇਅਰ ਵਾਲੇ ਮਿਲੇ ਨਹੀਂ ਰਹੇ।
ਉਹੀ ਕਹਿੰਦਾ, ਫੇਰ ਇਹਨਾਂ ਦਾ ਨੰਬਰ ਲੱਗ ਗਿਆ, ਇੱਕ ਇਹਨਾਂ ਦਾ ਲੱਗ ਜਾਣਾ।
ਵਾਧਾ ਹੀ ਜਾਂਦਾ ਏ।
ਇਹ ਜ਼ਿਆਦਾਤਰ ਵਪਾਰੀ ਟਰੈਕਟਰ ਟਰਾਲਿਆਂ ਦਾ ਏ। ਇਹ ਸੋਚਾਂ 'ਚ ਪਿਆ ਵਾ ਹਲੇ। ਹੋਰ।
ਹਾਂ, ਟਰੈਕਟਰ, ਟਰੇਲਾ।
ਹਾਂ, ਟਰੈਕਟਰ ਟਰਾਲਿਆਂ ਦਾ ਜ਼ਿਆਦਾ ਵਪਾਰੀ ਆ।
ਟਰਾਲਾ ਦਬਾਓ ਕੇ ਜੈਕ ਵਾਲਾ।
ਲੈ।
12 ਕੁ ਫੁੱਟ।
ਚੱਲ।
ਕਿੱਥੇ ਖੜਾ?
ਬੇੜ।
ਹੈਂ?
ਗੱਗੇ ਨੂੰ ਤਾਂ ਦਵਾ ਲਿਆ ਯਾਰ, ਕੱਲ ਨੂੰ ਵਿਖਾ ਲਿਆ ਗੱਗੇ ਨੂੰ।
ਗੱਗੇ ਨੂੰ ਦਵਾ ਲਿਆ ਨਾ।
ਉਹ।
ਉਹ ਇੱਥੇ ਖੜਾ ਏ, ਕਿਆ ਕਹਿੰਦੇ ਆ?
ਕਿੱਥੇ?
ਕਬੇੜ ਖੜਾ ਏ।
ਇੱਕ ਹੋਰ ਫੋਟੋ ਪਾਈ ਵੀ ਸੀ ਤਾਂ।
ਫੋਟੋਆਂ ਪਈਆਂ ਮੇਰੇ ਕੋਲ, ਮੈਂ ਹੁਣ ਦਿਮਾਗ ਵਿੱਚ ਨਹੀਂ ਆਉਂਦਾ।
ਚੱਲ, ਉਹ ਵੀ ਦਵਾ ਲਿਆ ਜੀ। ਚੱਲ, ਬੁਲਟ ਦੇਖ ਲਿਓ ਭਾਈ, ਜੇ ਕਿਸੇ ਦਾ ਬਣਦਾ ਹੋਇਆ ਜੀ, 1.75 ਦੀ ਡਿਮਾਂਡ ਆ ਮੁੰਡੇ ਦੀ।
ਬਣਦਾ ਹੋਇਆ, ਘਟ ਜਾਂਗੇ ਹੋਰ।
ਹੋਰ ਘਟ ਜੂਗਾ, ਚੱਲ ਦੇਖ ਲਾਂਗੇ ਬਾਕੀ। 1.75 ਦੀ ਆ ਜੀ, 18 ਮਾਡਲ ਆ, ਚੱਲਿਆ ਵਾ ਸਾਰੇ ਹੀ 10,000 ਤੇ ਥੱਲੇ ਆ।
9000।
ਉਹ 9188, 10 ਤੇ ਥੱਲੇ ਹੀ ਆ। ਚਲੋ ਠੀਕ ਆ ਜੀ।
ਇੰਜਣ ਵਧੀਆ।
ਇੰਜਣ ਇਹਨਾਂ ਦਾ ਕਿਆ ਹਿੱਲਣਾ?
ਨਾ, ਫੇਰ ਵੀ ਪਤਾ ਲੱਗ ਜਾਂਦਾ ਮੋਟਰਸਾਈਕਲ।
ਹਾਂ, ਨਾ ਨਾ, ਇੰਜਣ ਉਂਜਣ ਨਹੀਂ ਹਿੱਲਦੇ ਬੁਲਟਾਂ ਦੇ।
ਜੇ ਉਹ ਮਲਾਈ ਮੰਗੋ ਪੈਂਦੇ ਆ।
ਹਾਂ, ਚੱਲ ਠੀਕ।
ਲਓ ਜੀ, ਉੱਧਰਲਾ ਕਿੱਲਾ ਤਾਂ ਬੰਨ੍ਹਿਆ ਇਹ, ਇੱਧਰਲਾ ਬੰਨ੍ਹਣ ਲੱਗੇ ਵੇ ਆ ਹੁਣ। ਗੁਰਨਾਮ ਸਿੰਘ ਕੱਲਾ ਹੀ ਆ। ਗੌਰੀ ਦੇਖ ਲੈ ਪਿਆ ਲੇਟਦਾ। ਓ ਗੌਰੀ, ਲੈ ਦੇਖ ਲੈ, ਬੋਲਦਾ ਵੀ ਨਹੀਂ ਕਹਿੰਦਾ। ਗਰਮੀ
बहुत गर्मी है, क्या करिए?
ਨਾ, ਗਰਮੀ ਤਾਂ ਹੈਗੀ ਆ।
फिर।
ਤੇਰੇ ਕਦ ਕਹਿੰਦੇ ਬੰਨ੍ਹਣ ਨੂੰ?
ਸਵੇਰੇ।
ਨਾ, ਸਵੇਰੇ ਬੰਨੂਗੇ?
अपना बांध के फिर।
ਬੰਨ੍ਹ ਦੋ ਇਹਦਾ ਵੀ, ਸਰਦਾਰ ਦਾ ਵੀ। ਜੇ ਗਿਰ ਗਿਆ ਇਹਨੇ, ਦੇਖ ਲੈ ਤੁਹਾਡੇ ਕੋਲ, ਫਿਰ ਫੜ ਲੈਣਾ ਤੁਹਾਨੂੰ।
ਨਾ, ਨਾ, ਬੰਨੂਗੇ।
ਉਹ
ਪਹਿਲਾਂ ਪਰਲੇ ਪਾਸੇ ਵਾਲਾ ਬੰਨ੍ਹ ਦਿਓ ਸਾਰਾ।
ਕਿਹੜਾ?
ਸਾਰਾ ਉਹ ਪਰਲੇ ਪਾਸੇ ਜਿੰਦਰੀ ਦੇ ਨਾਲ ਬਹੁਤ ਲੰਬਾ
ਦੇਖ ਲੈ ਜਿੱਧਰ ਲੋਟ ਆ।
ਬੰਨ੍ਹਣਾ ਹੀ ਆ, ਬੰਨ੍ਹ ਦੇਣਾ ਆਪੇ ਨਾ, ਨਹੀਂ ਤਾਂ ਫਿਰ ਮੈਂ ਇਕੱਲੇ ਨੂੰ।
ਦਸਤਾਨੇ ਮੈਂ ਕਹਿੰਦਾ ਹੁਣੀ ਲੈ ਕੇ ਆਇਆ। ਹਾਂ।
दिल्ली से आया उसी दिन।
ਪਾਏ ਤਾਂ ਹੈ ਨਹੀਂ ਤਾਂ ਨਵੇਂ ਤਾਂ ਪਏ ਆ।
वो तो नहीं पाया था, इतने बांधे।
ਅੱਛਾ, ਹੁਣੀ ਲੱਗਿਆ ਪਾਉਣ, ਉਦਘਾਟਨ ਕਰਨ। ਗੁਰਨਾਮ ਦੇਖ ਲੈ, ਸਭ ਤੇ ਮੂਹਰੇ ਜਾਂਦਾ ਕੱਲਾ ਹੀ ਬੰਨ੍ਹਦਾ, ਤੁਸੀਂ ਪਿੱਛੇ ਫਿਰੀ ਜਾਓ ਗੱਲਾਂ ਮਾਰਦੇ।
ਬੰਨ੍ਹ ਜਾਂਦੇ ਆ, ਬੰਨੇ ਰਹੂੰਗੇ ਨਹੀਂ।
ਦੇਖਦੇ ਆ।
एक दो फांटा बांधेगा, भाग जाएंगे।
ਗਰਮੀ ਆ, ਕਹਿੰਦਾ ਭੱਜ ਜਾਣਾ।
ਹਵਾ ਵੀ ਨਹੀਂ ਚੱਲਦੀ ਸਾਲੀ ਪਾਣੀ।
नहीं, हवा चलता रहता है, फिर कोई बात हाँ जी, फिर तो।
ਫਿਰ ਤਾਂ ਕੋਈ ਚੱਕਰ ਹੀ ਨਹੀਂ, ਹਵਾ ਚੱਲੀ ਜਾਵੇ। ਫਿਰ ਨਹੀਂ ਕੋਈ ਵੀ ਚੱਕਰ ਹੈਗਾ।
एक तो पानी का बहुत बुरा हाल है, पानी भी नहीं मिलता पीने के लिए, गरम क्या
ਘਰ ਦੇ ਕੋਲ ਤਾਂ ਤੂੰ ਰਹਿੰਦਾ ਏ।
है, लेकिन पानी सब हौदी का साला गरम पानी हो जाता है।
ਹੁਣ ਜੇ ਲਾਈਟ ਹੀ ਨਹੀਂ ਆਉਂਦੀ, ਕਰੀਏ ਕੀ? ਜੇ ਲਾਈਟ ਆਊਗੀ ਤਾਂ ਹੀ ਮੋਟਰ ਚੱਲੂ।
हाँ जी, वही ਗੱਲ है।
ਧਾਨਾ ਵੀ ਹੁਣ ਨਾ ਇਹਨਾਂ ਵੀ ਰੇਹ ਰੂ ਪਾਈ, ਨਹੀਂ ਨਾ ਨਹੀਂ।
ਲੈ, ਹੁਣ ਕਿ ਰੇਹ ਪਾਉਣਾ ਇਹਨਾਂ 'ਚ?
गन्ना तो ये तो हो गया।
ਕਿੱਥੇ ਪੁਜਾ ਤੇ।
ਮੈਂ ਕਿਹੜਾ ਰੇਹ ਪਾਏ ਚ? ਦੋ ਥੈਲੇ ਵੀ ਨਹੀਂ ਪਾਏ ਯੂਰੀਏ ਦੇ।
ਪਾ ਪਾ ਕੇ।
ਦੋ ਥੈਲੇ ਯੂਰੀਏ ਦੇ ਨਹੀਂ ਪਾਏ ਇਹਦੇ 'ਚ ਕਿੱਲੇ ਦੇ।
ये तो तैयार हैगा।
ਇਹ ਤਾਂ ਹੁਣ ਲੰਘ ਗਏ ਉੱਪਰ ਅੱਜ।
ਹੋਰ।
35 ਦਿਨ ਦੇ ਹੋ ਗਏ, ਹੁਣ ਇਹਨਾਂ 'ਚ ਕਿਆ ਰੇਹ ਪਾਉਣਾ?
ना ना, ये तो बहुत चले गया।
ਹੁਣ ਤਾਂ ਗੰਨੇ ਦੀ ਵਾਰੀ ਆ, ਗੰਨੇ 'ਚ ਪਾਉਂਗਾ ਹੁਣ ਤਾਂ ਕੱਲ੍ਹ ਤੇ ਬਾਅਦ, ਜੇ ਮੌਸਮ ਸਾਫ਼ ਰਿਹਾ।
हाँ।
ਗੰਨੇ 'ਚ ਪਾਵਾਂਗੇ, ਬੰਨ੍ਹ ਦੋ ਮੇੜੇ ਤੁਸੀਂ।
गन्ने में।
ਸੱਟਦੇ ਆ ਕੋਈ ਫੰਗੀਸਾਈਡ ਇਹਦੇ 'ਚ। ਇਹ ਤਾਂ ਸੁੱਕਾ ਪਿਆ ਇੱਧਰ ਤਾਂ, ਇੱਧਰ ਹੀ ਗਿੱਲਾ। ਚੱਲ ਚੱਲੀਏ ਮੋਟਰ ਪਰ ਨੂੰ। ਮਿਲੋ ਜੀ ਮਿੱਠੂ ਸੇਠ ਨੂੰ। ਦੇਖ ਅੰਬੀਆਂ ਕਿੰਨੀ ਨੂੰ ਜਾਂਦਾ ਚੱਲਿਆ।
ਹੈਗੀ ਆ।
ਆ ਇੰਨੀਆਂ ਤਾਂ ਲੱਗੀਆਂ ਵੀ ਆ, ਦੇਖ। ਆ ਦੇਖ।
ਕੱਚੀਆਂ ਹੀ ਆ।
ਤੂੰ ਗਿਰ ਨਾ ਜਾਈਂ ਭਰਾਵਾ। ਬੜਾ ਤੈਂ ਵੀ ਸੁਕਾਇਆ ਖੇਤ।
ਮੈਂ ਤਾਂ ਅੱਜ ਦੇਖਿਆ ਵੀ ਪਾਣੀ ਹੈ ਨਹੀਂ ਵਿੱਚ।
ਹੈਂ?
ਕੱਲ੍ਹ ਪਰਸੋਂ ਦਾ ਮੈਂ ਦੇਖਿਆ।
ਬਸ ਐਡਾ ਹੀ ਸੁੱਕਿਆ ਵਾ, ਵਿੱਚ ਤਾਂ ਗਿੱਲਾ ਗਾਹਾਂ।
ਗਿੱਲਾ ਜੀ ਹੈਗੀ। ਅੱਜ ਸੁਕਾਇਆ ਕਿੱਥੇ, ਥੈਲਾ ਹੁਣ ਚੱਕਿਆ ਕੱਲ੍ਹ।
ਲੱਗਿਆ ਲਾਉਣ ਅੱਜ ਇਹ ਪਾਣੀ।
ਕਿਆ ਲਾਉਣ ਲੱਗਿਆ? ਮੀਂਹ ਆ ਜਾਣਾ, ਰਹਿਣ ਦੇ।
ਆ ਜਾ।
ਸਵੇਰ ਨੂੰ ਲਾਉਂਗਾ, ਘੰਟਾ ਕੁ ਚਲਾਉਂਗਾ।
ਦੇਖ ਲੈ ਖੋਲ੍ਹ ਕੇ, ਸੁੰਡੀ ਹੈਗੀ ਏ ਉਹ।
ਆ ਬਰਸੀਨ ਵਾਲੇ ਖੇਤ ਦਾ ਲੱਗੇ ਫਰਕ ਆ। ਹੈਂ? ਉਹੀ ਕਹਿੰਦਾ ਮੈਂ। ਆਹ ਚੀਜ਼ ਦੇਖ, ਜੱਸੇ ਵਾਂਗੂ ਤਾਂ ਨਹੀਂ ਤੇਰੇ ਵੀ ਆਹ? ਉਰੇ ਉਹੀ ਤੌੜ ਜਾ ਆਏ।
ਤੌੜ ਜਾ, ਪਹਿਲਾਂ ਹੀ ਤੌੜਦਾ ਇੱਥੇ ਉੱਚੀ ਤੇ ਮਿੱਟੀ।
ਧਾਨ ਨੂੰ ਚੱਲੇ ਵੀ ਨਹੀਂ ਉਰੇ ਇੰਨੇ ਇਹ।
ਉਹੀ ਤੇ ਹੋਰ ਤਾਂ ਠੀਕ।
ਇੱਕ ਉਹੀ ਜੱਸੇ ਦੇ ਵੇਖਣੀ ਤੌੜ ਜੇ ਤੇ ਇੱਕ ਦੋ ਕੁ ਜਗ੍ਹਾ ਧਾਨ ਚੱਲੇ ਨਹੀਂ ਹੈਗੇ।
ਜੱਸੇ ਦੇ ਕਿਆ ਹੋਇਆ ਹੈ? ਅੱਜ ਤਾਂ ਹੁਣ ਸੁੱਕੇ ਆ, ਜਿੱਦਾਂ ਲਾਏ ਇਹ ਕਿਹੜੇ ਸੁੱਕਣ ਦੱਸੇ ਆ।
ਤੂੰ ਕਿਹੜਾ ਸੁੱਕਣ ਦਿੰਦਾ?
ਮੈਂ ਵੀ ਉਹੀ ਕੰਮ ਕਰਦਾ।
ਹੈਂ?
ਇੱਕ ਵੀਡੀਓ ਜੀ ਨਹੀਂ ਆਈ ਵੀ?
ਹਾਂ।
ਕਹਿੰਦਾ ਧਾਨ ਚੱਲੇ।
ਹਾਂ।
ਕਹਿੰਦਾ ਸਾਲਾ ਪੰਜੀਰੀ ਚ ਦਾ ਸਮਾਨ ਪਾਤਾ ਵਿੱਚ, ਕਹਿੰਦਾ ਹਲੇ ਵੀ ਨਹੀਂ ਚੱਲਦੇ, ਕਹਿੰਦਾ ਦੇਖੀ ਇਹਨਾਂ ਦਾ ਪੰਜੀਰੀ ਚ ਨਹੀਂ ਪੈਂਦਾ ਕਹਿੰਦਾ।
ਵੀ ਇਹਨੇ ਸਮਾਨ ਥੋੜੋ ਛੱਡਿਆ ਹੋਣਾ ਕੋਈ।
ਸਮਾਨ ਤਾਂ ਨਹੀਂ ਬਹੁਤਾ ਪਾਇਆ, ਡਾਇਆ ਉਹੀ ਪਾਇਆ ਬਸ।
ਲੈ।
ਉਹ ਹੋਰ ਕਿਆ ਪੈਣਾ?
ਉਹ ਅਸਲ 'ਚ ਪਤਾ ਕਿਆ ਗੱਲ ਆ? ਜਿਹੜੀ ਇਹਨੇ ਕਿਲੋ ਰੀਜੈਂਟ ਪਾਈ ਆ ਨਾ, ਉਹਨੇ ਕਮਾਲ ਕਰਿਆ। ਹਾਂ। ਉਦੋਂ ਇਹਨੇ ਕਿੱਲੇ ਦੀ ਕਿਲੋ ਰੀਜੈਂਟ ਪਾਈ।
ਤੇ ਤੂੰ ਦੇਖ ਲੈ ਧਾਨ ਵੀ।
ਦੇਖ ਲੈ, ਇਹਦੇ ਪਈ ਬਿਮਾਰੀ ਕੋਈ ਸੁੰਡੀ।
ਹਾਂ, ਦਿਖਾ ਦੇ ਧਾਨ।
ਇਹਨੇ ਡਰਾਤੀ ਉਦਣ।
ਮੁਸਕ ਜੇ ਨਾਲੇ ਹੁੰਦਾ ਇਹਦਾ।
ਉਹ ਡਰ ਕੇ ਹੀ ਭੱਜ ਗਈ ਉਹ।
ਮੈਂ ਉਹ ਵੀ ਨਹੀਂ ਪਾਉਣੀ, ਮੈਂ ਕਿਹਾ ਚੱਲ ਪਾ ਦਿੰਦਾ ਫਿਰ।
ਦੇ ਤਾਂ ਖੋਲ ਕੇ ਪੱਤਾ ਲਵੇੜ।
ਹੈ ਨਹੀਂ।
ਆ ਪੱਤਾ ਖੋਲ ਕੇ ਦੇ ਤਾ।
ਦੇਖ ਲਿਆ ਮੈਂ।
ਦੇਖ ਲਿਆ?
ਆਏ ਆ ਵੀ।
ਆ ਦੇਖ ਫੜਾ ਪੱਤਾ।
ਉਹ ਮੈਂ ਤਾਂ ਤਾਂ ਪਾਤੀ ਵੀ ਲੋਕਾਂ ਨੇ ਪਾਈ ਵੀ, ਅਸੀਂ ਕਹਿਣਾ ਵੀ ਭਾਈ ਤੈਂ ਨਹੀਂ ਪਾਈ।
ਨਹੀਂ, ਇਹ ਕਿਆ ਲੋੜ ਤੀ, ਜੱਸੇ ਦੇ ਖੇਤ ਚ ਪਈ ਵੀ ਤਾਂ ਹੈਗੀ ਤੀ।
ਦੂਆ ਪਾਸਾ ਕਰ।
ਨਹੀਂ ਪਊਗੀ ਤਾਂ ਵਿੱਚ ਠੀਕ ਹੋਈ।
ਐ ਨਹੀਂ।
ਉਹੀ ਆ।
ਪੱਤਾ ਲਵੇੜ ਤਾਂ ਮੀਂਹ ਨੇ ਜੇ ਸਾਫ਼ ਕਰਤੀ ਜਿਹੜਾ ਪਰਸੋਂ ਚੌਥੇ ਜੇ ਪਿਆ।
ਮੀਂਹ ਨੇ ਵੀ ਸਾਫ਼ ਕਰਤੀ, ਜਿਹੜੀ ਪਾਈ ਆ ਮੁਸਕ ਜਾ ਕਰੇ, ਉਹਦੇ ਨਾਲ ਵੀ ਸਾਫ਼ ਹੋ ਜਾਂਦੀ ਹੈ।
ਲੈ, ਕਿਲੋ ਰੀਜੈਂਟ ਨੇ ਕਮਾਲ ਕਰਤਾ ਮਿੱਠੂ।
ਯੂਰੀਆ ਪਾਉਣੇ, ਨਾਈਟ੍ਰੋਜਨ ਉਹਨੇ ਉਨੀ ਲੈਣੀ, ਬਾਕੀ ਉੱਡ ਜਾਂਦੀ ਆ।
ਕਿਲੋ ਨੇ।
ਇੱਕ ਝੋਲੀ ਯੂਰੀਏ ਦੀ ਕਿੱਲੇ ਦੀ ਚਾਹੀਦੀ ਪਾਉਣੀ ਪਹਿਲਾਂ, ਮਤਲਬ ਐ ਨਹੀਂ ਵੀ ਥੈਲੇ ਹੀ ਸੁੱਟ ਦੋ।
ਨਹੀਂ, ਇਹ ਤਾਂ ਹੈਗਾ।
ਹਾਂ, ਜਿੰਨੀ ਤੁਸੀਂ ਘੱਟ ਹਿਸਾਬ ਦੀ ਪਾਉਂਗੇ, ਉਨਾ ਠੀਕ ਰਹੂਗਾ।
ਠੀਕ ਆ।
ਸਮਝ ਗਿਆ? ਨਾਈਟ੍ਰੋਜਨ।
ਕੋਈ ਅੰਬੀ ਨਹੀਂ ਗਿਰੀ ਤੇਰੀ ਉੱਪਰ ਤੇ। ਉਹੀ ਚੜ੍ਹ ਕੇ ਉੱਪਰ ਖੌਰੂ ਪਾਇਆ ਅੱਧਾ ਘੰਟਾ, ਇੱਕ ਵੀ ਅੰਬੀ ਨਹੀਂ ਗਿਰੀ। ਉਹ ਇਹਦਾ ਅੱਸੂ ਜੀ ਆ ਕੇ ਪੱਕਦਾ, ਭਾਦੋਂ ਚ ਵੀ ਨਹੀਂ ਪੱਕਦਾ ਇਹ ਤਾਂ। ਇੰਨਾ ਫਾਹਾ ਅੰਬ ਦਾ ਇਹਦਾ, ਪੱਕਦਾ ਹੀ ਨਹੀਂ ਹੈਗਾ ਇਹ। ਦੂਏ ਤੇਰਾ ਖਾਲੀ ਵੀ ਹੋ ਗਏ, ਇਹ ਹਲੇ ਪੱਕਣ ਵੀ ਨਹੀਂ ਲੱਗਿਆ। ਸਮਝ ਗਿਆ? ਚੱਲ ਲਾ ਦੇ, ਨਾਲੇ ਮੇਰੇ ਧਾਨ ਭਰ ਜੂਗੇ ਉਧਰ ਪਾਣੀ।
ਮੀਂਹ ਆ ਜਾਣਾ, ਉਹਦੇ ਖੜਾ ਬੱਦਲ।
ਉਹ ਬੱਦਲ ਨੇ ਕਿੱਥੇ ਪੈਣਾ?
ਬੱਦਲ ਕਿੱਥੇ ਪੈਂਦਾ? ਕੱਲ ਚੌਲ ਵੀ ਕਰੇ ਰਾਜੇ ਆ ਨੇ, ਸਾਲਾ ਫੇਰ ਨਹੀਂ ਸੁਣੀ ਕਿਸੇ ਨੇ।
ਚੌਲ ਤੁਹਾਡੇ ਬਾਈ, ਉਹ ਯੂਰੀਏ ਇੱਕ ਡਾਏ ਵਾਲੇ ਦੇ ਵਿੱਚ ਦਾਨ ਪਾਈ ਵੀ। ਸਾਫ ਸੁਥਰੇ ਚੌਲ ਕਰੋ।
ਉਹਨੇ ਫੇਰ ਨਹੀਂ, ਆਰਗੈਨਿਕ। ਹਾਂ, ਰੱਬ ਵੀ ਡਰਦਾ।
ਗਰਮੀ ਆ ਗਈ ਉੱਪਰ।
ਗਰਮੀ ਆਉਣੀ ਓ ਆ।
ਬੱਦਲ ਜੇ ਤਾਂ ਖੜਾ ਹੋਵੇ ਸਾਹਮਣੇ।
ਉਹ ਖੜਾ ਤਾਂ ਰੋਜ਼।
ਬੱਦਲ ਦਾ ਖੜਾ ਕਰੇ ਗਿਆ, ਸਵੇਰੇ ਦੇਖ ਲੈ ਧਰਤੀ ਨੂੰ ਲਾ ਕੇ ਮੁੜਿਆ।
ਦੇਖ ਲੈਂਦਾ ਵੀ ਦੋਨਾਂ ਪਾਸੇ ਨਦੀਆਂ, ਇੱਕ ਪਾਸੇ ਸਤਲੁਜ ਆ, ਇੱਕ ਪਾਸੇ ਨਹਿਰ ਆ, ਵੀ ਇਹ ਪਹਿਲਾਂ ਹੀ ਡੁੱਬੇ ਹੋਏ ਕਾਹਨੂੰ।
ਜਦ ਸਵੇਰੇ ਮੇੜੇ ਬੰਨ੍ਹਣ ਲੱਗੇ, ਮੀਂਹ ਆ ਗਿਆ ਤਾਂ ਦੇਖ ਲਾ।
ਹਾਂ।
ਆ ਵੀਡੀਓ ਜੇ ਸ਼ੁਰੂ ਕਰੀ ਮੈਂ ਸਵੇਰੇ, ਮੀਂਹ ਪੈਂਦੇ ਚ ਕਰੀ ਕੱਖ ਵੱਢਦੇ ਨੇ।
ਹਾਂ, ਆਇਆ ਉਹਨੂੰ ਪਤਾ ਵੀ ਪਹਿਲੇ।
ਕਹਿੰਦਾ ਚਾਹੇ ਮੋਟਰਸਾਈਕਲ 'ਤੇ ਬੈਠ ਕੇ ਰੇਹ ਪਾ ਲੋ।
ਉਹ ਨਾ, ਆਪਣੇ ਤਾਂ ਹੈਗਾ, ਆਪਾਂ ਤਾਂ ਚਲਾਉਂਦੇ ਨਹੀਂ ਮੋਟਰ, ਰਾਤ ਚਲਾਈ ਓ ਨਹੀਂ ਕਿਸੇ ਨੇ, ਨਾ ਕੱਲ੍ਹ ਚਲਾਈ ਆ।
ਆਪਣੇ ਤਾਂ ਫਿਰ ਵੀ ਪਾਣੀ 3-4 ਦਿਨ ਹੋ ਗਏ ਚਲਾਈ ਨੂੰ। ਉਦਣ ਮਾੜਾ ਜਿਹੀ ਚਲਾਈ ਜਿੱਦਣ ਦਾ ਭਰੇ ਤੇ।
ਹਾਂ, ਬਸ ਬਾਸਮਤੀ ਭਰੀ ਜਿੱਦਣ। ਹਾਂ। ਉਹ ਤੇ ਬਾਅਦ ਚਲਾਈ ਓ ਨਹੀਂ, ਨਾ ਮੈਂ ਚਲਾਈ, ਨਾ ਤੈਂ ਚਲਾਈ। ਬਾਸਮਤੀ ਵਾਲਾ ਵੀ ਨੱਕਾ ਖੋਲ੍ਹ ਕੇ ਆਉਂਦਾ ਉੱਥੇ ਉਹਦਾ ਵੀ।
ਬੰਨ ਤਾਂ 95 ਦਾ ਮੈਂ ਕਰਾਂ।
95 ਬੰਨ੍ਹ ਗਏ, ਹਾਂ।
ਕੱਲ੍ਹ ਨੂੰ ਬੰਨੂਗਾ ਕਹਿੰਦੇ ਤੁਹਾਡਾ ਵੀ।
ਕਿਹੜਾ?
ਉਹ।
ਲੈ, ਕਿਆ ਲੋੜ ਆ ਹਲੇ?
ਜੇ ਗਿਰ ਗਿਆ ਉੱਥੇ ਅੱਗੇ।
ਉਹ ਨਹੀਂ ਗਿਰਦਾ।
ਕਿਹੜਾ ਚੱਕੂਗਾ, ਚੱਕ ਲੂੰਗਾ ਤੂੰ ਉਹਨੂੰ।
ਉਹ ਹਲੇ ਕਿਆ ਲੋੜ ਆ?
ਪਹਿਲਾਂ ਸਲਾਹ ਕਰ ਲਓ ਦੋਹੇ।
ਉਹ ਨਹੀਂ, ਮੈਂ ਤਾਂ ਕਹਿੰਦਾ ਹਲੇ ਕਿਆ ਲੋੜ ਆ।
ਵੀ ਬਣਾਉਣਾ ਕਿ ਨਹੀਂ ਬਣਾਉਣਾ?
ਇਹ ਤਾਂ ਦੂਈ ਭੱਬੂ ਕੁੱਤੇ ਜਿਹੇ ਚੜ੍ਹੇ ਵੇ।
ਗਿਰ ਜੂਗਾ, ਕਿਆ ਫਾਇਦਾ ਫਿਰ, ਮੇਰੇ ਤੇ ਤਾਂ ਚੱਕਣੇ ਦਾ ਮੈਨੂੰ ਪਤਾ ਹੈ।
ਚੱਕ ਕੇ ਕਰਨਾ ਕਿ ਉਹਦਾ ਸਾਲਾ
ਉਹ ਫਿਰ ਕਿਆ ਫਾਇਦਾ, ਚੂਹਿਆਂ ਨੇ ਜਰੇ ਚੜ੍ਹ ਜਾਣਾ।
ਜਿਹੜਾ ਗਿਰਨਾ ਉਹਦਾ ਬੰਨ੍ਹੇ ਹੋਏ ਵੀ ਗਿਰ ਜਾਣਾ।
ਚੂਹੇ ਚੜ੍ਹ ਜਾਂਦੇ ਉੱਪਰ।
ਗੰਨਾ ਦਾ ਬੰਨ੍ਹੇ ਹੋਏ ਵੀ ਗਿਰ ਜਾਂਦਾ।
ਚੋਈ ਚ ਆਪਣੇ ਚੂਹੇ ਨਹੀਂ ਆਉਂਦੇ ਹੈਗੇ। ਹਾਂ। ਇੰਨਾ ਹੈਗਾ ਉੱਥੇ ਪਾਣੀ ਤਾਂ ਐਂ ਚੱਲਦਾ।
ਜੀ ਪਾਰ ਦੇਖ ਲੈ, ਪਾਣੀ ਵਿੱਚ ਉੱਪਰ ਚੜ੍ਹ ਕੇ ਖਾ ਕੇ ਗਏ ਸਾਲੇ। ਉੱਪਰ ਤੇ ਵਾਢਾ ਲਾਇਆ ਤਾ ਗੰਨੇ ਨੂੰ। ਚੂਹੇ ਤੋਤੇ ਚੱਲਣ ਦੇ, ਮਖਾਂ ਖਾ ਲਓ ਜਿੰਨਾ ਖਾਣਾ, ਐਸ਼ ਕਰੋ।
ਹਲੇ ਜਾਣੀ ਕਿ ਬੰਨ੍ਹਣੇ ਜੋਗਾ ਹੈ ਨਹੀਂ।
ਉਹ ਉਰਾ ਹੀ ਨਹੀਂ ਹੈਗਾ, ਪਰਾਂ ਤਾਂ ਹੋਇਆ ਹੋਇਆ।
ਚਲ ਆ ਜਾ ਗਾਂਹ ਵੀ ਦੇਖ ਕੇ ਜੀਰੀ ਉਧਰ।
ਪੂਰਾ ਬੰਨ੍ਹ ਤਾ।
ਮਿਲੋ ਜੀ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਭੁੱਲੂ ਬਾਈ ਤਾਂ ਬੈਠਾ ਤੇ ਰਿਸ਼ਤੇਦਾਰ ਆਇਆ ਵਾ। ਹੋਰ ਠੀਕ ਆ? ਗਰਮੀ 'ਚ ਅੱਜ ਤੈਂ ਵੀ ਦਰਸ਼ਨ ਦਿੱਤੇ ਆ, ਦੇਖ ਲੈ ਹੈ, ਮੋਟਰ ਪਰੇ ਆ ਗਿਆ।
ਪਪੂਲਰ ਠੀਕ ਆ?
ਹਾਂਜੀ, ਠੀਕ ਆ। ਪਪੂਲਰ ਕਿਤੇ ਬਿਮਾਰ ਹੋਏ ਬੰਦੇ।
ਉਹ ਮਾੜਾ ਮੋਟਾ ਪੱਤਾ।
ਉਹ ਪਪੂਲਰਾਂ ਨੂੰ ਵੀ ਗਰਮੀ ਹੋਈ ਪਈ ਆ, ਕਰੇ ਕਿਆ?
ਕਲੋਰੋ ਮਾਰਤੀ ਪਪੂਲਰਾਂ ਪਰ। ਉਹ ਪੱਤਾ ਜ਼ਿਆਦਾ ਵੱਜਣੇ ਕਰਕੇ ਨਾ, ਉਹ ਪੱਤਾ ਕਾਲਾ ਹੋ ਜਾਂਦਾ ਨਾ।
ਉਹ ਮੀਂਹ ਨਹੀਂ ਪਿਆ, ਉਹਦੇ ਕਰਕੇ ਥੋੜੇ
ਪੱਤਾ ਮਤਲਬ ਹੋ ਜਾਂਦਾ ਨਾ।
ਖਰਾਬ ਜਿਹਾ ਹੋ ਜਾਂਦਾ।
ਹਾਂ।
ਹਾਂ।
ਕਹਿੰਦਾ ਐਂ ਟਾਈਮ ਹੋ ਗਿਆ, ਮੈਂ ਕਿਹਾ ਉਹ ਕੁਛ ਨਹੀਂ, ਇਹਨਾਂ ਦੇ ਕਲੋਰੋ ਵੱਜ ਗਈ ਤੇ ਜ਼ਿਆਦਾ।
ਕਲੋਰੋ ਪੱਤਿਆਂ ਮਾਰਤੀ ਹੋਣੀ, ਜ਼ਿਆਦਾ ਡੋਜ਼ ਪਾ ਲਈ। ਪੰਪ 'ਚ ਕਿੰਨੀ ਪਾਈ ਤੀ? 50 ਤਾਂ ਕੋਈ ਜ਼ਿਆਦਾ ਨਹੀਂ ਯਾਰ, 100 ਵੀ ਕੋਈ ਜ਼ਿਆਦਾ ਨਹੀਂ ਹੈਗੀ।
ਫਿਰ ਇੱਕ ਵਾਰ ਰੀਝ ਨਾ ਲਾਤੀ ਹੋਵੇ ਨਾ ਲਾ ਕੇ।
ਨਹੀਂ, ਇੱਕ ਪੰਪ ਪਰ 100 ਵੀ ਕੋਈ ਨਹੀਂ ਕਹਿੰਦੀ ਯਾਰ।
ਐ ਤਕੜਾ ਕਰ ਦਵਾ।
ਪਹਿਲੇ ਸਾਲ ਕਰਕੇ ਵੀ ਫਰਕ ਹੈ ਨਾ ਬੂਟਿਆਂ ਦਾ, ਪੱਤੇ ਕਈ ਜਗ੍ਹਾ ਪੱਤਾ ਹਲਕਾ ਹੁੰਦਾ ਹੈ।
ਕਈ ਵਾਰ ਐਂ ਹੁੰਦਾ ਵੀ ਪੰਪ ਤੇ ਦੂਆ ਪ੍ਰੈਸ਼ਰ ਵਾਲਾ ਹੋਵੇ, ਜ਼ੋਰ ਗਲੇ ਵੱਜੀ ਹੋਵੇ ਕਿਤੇ।
ਖਬਰੇ ਨਿਊਜ਼ਲ ਕਿਹੜੀ ਲਾਈ ਵੀ?
ਹੈ ਤਾਂ ਫੁਆਰੇ ਵਾਲੀ।
ਦੂਆ ਦਾ।
ਨਹੀਂ, ਮੇਰੇ ਤੇ ਗਾਣਾ ਰੀਝ ਲੱਗ
ਗਿਆ। ਇਹ ਵੀ ਰਾਤੋਂ ਰਾਤ ਉਹਦੇ ਗਾਣੇ 5 ਸਾਲ ਦੇ ਗਾਣੇ ਨੂੰ ਫਿਰਦਾ ਤਾ।
ਹੁਣ ਤਾਂ ਠੀਕ ਹੈ।
ਨਹੀਂ, ਮੈਂ ਫਿਰ
ਉਹ ਥੱਲੇ ਨੂੰ ਸਾਫ਼ ਕਰ ਦੇਣੇ, ਜਿਹੜਾ ਜਿਹੜਾ ਕਰਵਾ ਦੇਣੀ ਇਹਨੇ।
ਹੋ ਜਾਣਾ ਠੀਕ ਨਹੀਂ।
ਹੋ ਜਾਣਾ।
ਗਰਮੀ ਬਹੁਤ ਆ, ਪਰ ਬੰਦਿਆਂ ਨੂੰ ਤਾਂ
ਗਰਮੀ ਦਾ ਹਾਲ ਦੇਖ ਲੈ, ਬੂਟੇ ਕਿਆ ਕਰੂੰਗੇ, ਤੇ ਆਪਣਾ ਬਸ ਹੋਈ ਪਈ ਆ।
ਹਾਂ, ਬਾਹਰ ਦੇਖ ਤਾਂ ਸਹੀ ਕਿੰਨੀ ਗਰਮੀ ਹੈ।
ਉਹ ਅਸਲ 'ਚ ਉਹਦੇ ਹੈ ਵੀ ਰੇਤੇ। ਇਹਨੇ ਬੀਜਿਆ ਵਾ ਕਿਹੜਾ ਹੈ, ਖਾਲੀ ਪਿਆ।
ਮੈਂ ਕਹਿੰਦਾ ਉਹ ਆਉਂਦੀ ਆ।
ਬਹਿਣਾ, ਬਹਿਣਾ।
ਹਾਂ।
ਆਹੋ, ਬੈਣ ਨਹੀਂ ਹੈ, ਉਹ ਅੰਦਰ ਉਹ ਉੱਥੇ ਵੀ ਵੜਿਆ।
ਉਹ ਵੀ ਸਾਰੀ ਤੇ ਭਿੰਡੀਆਂ ਖਾ ਗਈਆਂ ਸਾਰੀਆਂ ਹੀ।
ਬੈਣ ਨੇ।
ਬੈਣ ਹੀ ਖਾਂਦੀਆਂ ਭਿੰਡੀਆਂ ਤਾਂ।
ਭਿੰਡੀਆਂ ਖਾ ਗਈਆਂ।
ਜੀਰੀ ਵੀ ਫੇਰੀ ਐਵੇਂ, ਉਹ ਉੱਥੇ ਮੈਂ ਪੈਣਾ ਹੀ ਨਹੀਂ ਦੇਖੀ।
ਅੰਬਾਂ ਦੇ ਹੇਠ।
ਨਾ ਹੁਣ ਨਹੀਂ ਆ, ਬੈਣਾ ਖਾ ਗਈਆਂ ਭਿੰਡੀਆਂ।
ਇੱਥੇ ਆਉਣੀ ਆ
ਰਾਤ ਨੂੰ। ਹੈ ਭਈਏ ਤਾਂ ਪੈਂਦੇ ਆ ਉਰੇ।
ਆ ਦੇਖ ਲੈ, ਭਿੰਡੀਆਂ ਸਾਰੀਆਂ ਖਾ ਗਈਆਂ, ਫਿਰ ਆਹ ਉਹਦੇ ਅੰਬ ਦੇ ਹੇਠ।
ਕਿਆ ਪਤਾ ਭਈਆਂ ਨੇ ਤੋੜ ਕੇ ਬਣਾ
ਉਹ ਗੁਠਲੀਆਂ ਨੂੰ ਬਹੁਤ ਆਉਂਦੀਆਂ ਉਹ।
ਨਹੀਂ, ਅੰਬ ਦੇ ਹੇਠਾਂ, ਪੱਕੀ ਗੱਲ।
ਗੁਠਲੀਆਂ ਨੂੰ ਬਹੁਤ ਆਉਂਦੀਆਂ।
ਆ ਗੁਠਲੀਆਂ ਨੂੰ ਬਹੁਤ ਆਉਂਦੀਆਂ।
ਗੁਠਲੀਆਂ ਨੂੰ।
ਪਾਰ ਵੀ ਦੇਖਿਆ ਮੈਂ ਬੈਣਾ, ਗੈਲ ਇੱਕ ਸੂਰ।
ਲੈ।
ਕਿਤੇ ਜੋੜੀ ਬਣਾ ਕੇ ਆਉਂਦੇ ਆ ਉਹ।
ਕਸਮੀ ਗੱਲ ਹੈ, ਮੈਂ ਆਪ ਦੇਖੀ ਪੈੜ ਸੂਰ ਦੀ ਯਾਰ ਪੈੜਾਂ ਦੀ।
ਉਹ ਇਕੱਠੇ ਥੋੜੀ ਆਏ ਤੇ।
ਇਕੱਠੇ ਥੋੜੋ ਆਏ ਆ।
ਇੱਥੇ ਹੀ ਆਏ ਹੋਣੇ, ਸੂਰ ਵੀ ਬਹੁਤ ਖਾਂਦਾ ਇਹ ਕੁਰਲੀਆਂ ਕਰਦਾ।
ਸੂਰ ਇੱਥੇ ਪਤਾ ਕਾਹਤੇ? ਉਹਦੇ ਲਾਗ ਗੰਡ ਗੰਡੋਲੇ ਹੁੰਦੇ ਆ।
ਹਾਂ।
ਉਹਨਾਂ ਨੂੰ ਬਹੁਤ ਖਾਂਦਾ।
ਡੌਲਾ ਵਾ ਉਧਰ, ਪਰਲੀ ਡੌਲ ਪੱਟੀ ਵੀ।
ਉਹ ਗੰਡ ਗੰਡੋਲਿਆਂ ਨੂੰ ਪੜਦਾ ਉਹ।
ਹੁਣ ਤਾਂ ਪਿੱਛੇ ਹੀ ਬਹੁਤ ਹੋ ਗਏ।
ਅੰਬ ਵੀ ਖਾਂਦੀ ਆ।
ਮੀਂਹ ਮੂੰਹ ਪਵਾ ਲਾ, ਪਾਟ ਕਰ ਲੈ ਇੱਕ ਅੱਧਾ ਕੋਈ ਐਕਸਟਰਾ। ਤੇਰੀ ਸੁਣਦਾ ਵੀ ਬਹੁਤ ਆ ਰੱਬ। ਉਧਰ ਉਹਨਾਂ ਨੇ ਚੌਲ ਵੀ ਕਰ ਲਏ, ਫੇਰ ਵੀ ਬਸ ਹੋਈ ਪਈ ਆ।
ਚੌਲ ਉਹਨਾਂ ਨੇ
ਅੰਦਰਲੇ ਮਨ ਤੇ ਨਹੀਂ ਕਰੇ ਉਹਨਾਂ।
ਲੈ, ਇਹ ਕਰੂੰਗਾ ਅੰਦਰਲੇ ਮਨ ਤੇ।
ਅੰਦਰਲੇ ਮਨ ਤੇ ਨਹੀਂ ਕਰੇ, ਸਮਝ ਗਏ?
ਹੋਰ ਤੂੰ ਕਦ ਕਰੂੰਗਾ ਅੰਦਰਲੇ ਮਨ ਤੇ?
ਬਾਸਮਤੀ ਵਾਲੇ ਨਹੀਂ ਤੇ।
ਨਹੀਂ, ਅੰਦਰਲੇ ਮਨ ਤੇ ਤੂੰ ਕਦ ਕਰੂੰਗਾ ਫਿਰ ਹੁਣ?
ਕਰੇ ਉਹਨਾਂ ਨੇ, ਐ ਤੱਤ ਪੜੱਤ ਕਰੀ ਆ।
ਫਿਰ ਤੇਰੇ ਕਰੇ ਤੇ ਤਾਂ ਹੋਊਗੇ, ਤੂੰ ਦੱਸ ਕਦ ਕਰਨੇ ਹੁਣ?
ਆਪੇ ਪੈ ਜਾਣਾ ਜਿੱਦਣ ਪੈਣਾ।
ਪੈ ਜਾਣਾ, 2-3 ਦਿਨ ਦੀ ਔਖੀ ਹੋਰ ਹੈ।
ਜਨ ਤਾਂ ਧਾਨਾਂ ਨੇ ਉਹਦੇ ਕਹਿੰਦੇ ਨਿਸਣ ਲੱਗ ਜਾਣਾ।
ਫੇਰ ਕਹਿਣਾ ਬਸ ਕਰੋ।
ਹਾਂ।
ਚੰਡੀਗੜ੍ਹ ਲੋਕਾਂ ਨੂੰ ਪੁੱਛਣਾ ਪੈਣਾ ਜਾ ਕੇ ਕਿਆ ਕਰਦੇ ਆ।
ਚੱਲ ਠੀਕ ਆ ਜੀ।
ਫੇਰ ਕਹਿਣਾ ਬਸ ਕਰੋ।
ਫੇਰ ਬਸ ਕਰਨੇ ਤੇ ਹਟਾਉਣ ਤੇ ਕੋਈ ਜੱਗ ਕਰ ਲਿਓ।
ਇੱਕ ਦਿਨ ਪਿਆ ਤਾਂ ਦੇਖ ਲੈ ਬੰਦਾ ਕਿਆ ਕਹਿੰਦਾ ਤਾ।
ਹਾਂ।
ਯਾਦ ਆ?
ਹਾਂ।
ਕਹਿੰਦਾ ਪਹਿਲਾਂ ਤੁਸੀਂ ਕਹੀ ਜਾਂਦੇ ਪੈਂਦਾ ਨਹੀਂ, ਪੈਂਦਾ ਨਹੀਂ, ਕਹਿੰਦਾ ਹੁਣ ਪੈਣ ਲੱਗ ਗਿਆ, ਤੁਸੀਂ ਕਹਿੰਦੇ ਪੈਂਦਾ ਕਾਹਤੇ?
ਆ ਦੇਖ ਲੈ, ਪਾਣੀ ਪਾਣੀ ਦਿਖਦਾ ਤਾਂ।
ਆ ਹੁਣ ਵੀ ਤਾਂ ਚੋਈ ਚੱਲਦੀ ਆਪਣੇ ਤਾਂ। ਸਾਨੂੰ ਤਾਂ ਲੋੜ ਨਹੀਂ ਹੈਗੀ, ਹੁਣ ਵੀ ਚੋਈ ਚੱਲਦੀ। ਗੰਨੇ 'ਚ ਅੱਜ ਗੰਨਾ ਪਾਣੀ 'ਚ ਬੰਨ੍ਹਿਆ।
ਇੱਕ ਹੋਰ ਵੀ ਹੈ ਨਾ, ਕਈ ਵਾਰੀ ਮੋਟਰ ਆ ਆਟੋਮੈਟਿਕ ਲੱਗੇ, ਧਾਨ ਭਰੇ ਹੋਏ ਨੇ, ਕਿਸੇ ਦਾ ਲੱਗਿਆ ਹੋਇਆ ਰਹਿ ਜਾਂਦਾ।
ਤੱਕ 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਇੱਧਰ ਨੂੰ ਕੁਛ ਵੀ ਨਹੀਂ।
ਚੰਡੀਗੜ੍ਹ ਰੋਜ਼ ਹੀ ਪੈ ਜਾਂਦਾ।
ਰੋਜ਼ ਹੀ ਰੋਜ਼ ਪੁੱਛਣਾ ਪੈਣਾ ਲੋਕਾਂ ਨੂੰ ਜਾ ਕੇ, ਭਾਈ ਕਿਆ ਕਰਦੇ।
ਹੋਰ ਕੀ।
ਆਪਣੇ ਨਦੀਆਂ, ਉਹਨੂੰ ਪਤਾ ਵੀ ਆਲੇ ਦੁਆਲੇ ਦੋ ਤਾਂ ਨਦੀਆਂ ਐ, ਇੱਧਰ ਦਰਿਆ ਏ, ਇੱਕ ਪਾਸੇ ਨਹਿਰ ਐ।
ਇਹ ਤਾਂ ਹੀ ਨਹੀਂ ਪੈਣ ਦਿੰਦਾ ਹੈਗਾ ਮਿੱਠੂ।
ਪਹਿਲਾਂ ਹੀ ਡੁੱਬੇ ਹੋਏ, ਕਾਹਨੂੰ ਮਾਰਨੇ ਆ ਇਹ?
ਲੈ, ਸੁਣ ਲੈ ਇਹਦੀਆਂ।
ਜਿਹੜਾ ਹੇਮਕੁੰਟ ਸਾਹਿਬ ਆਪਾਂ ਗਏ ਤੇ ਦੇਖਿਆ ਰਸਤਾ, ਕਿਹਾ ਵੀਡੀਓ ਆਈ।
ਹਾਂ।
ਜਮਾਂ ਹੀ ਖਤਮ ਹੋ ਗਿਆ, ਪਹਾੜੀ ਥੱਲੇ
ਆ ਵੀ ਤਾਂ ਗਿਰ ਗਿਆ ਯਾਰ।
ਬਹੁਤ ਗਿਰਦਾ।
ਮਨਾਲੀ।
ਮਨਾਲੀ ਬਹੁਤ ਗਿਰਿਆ, ਹਾਂ।
ਮਨਾਲੀ ਬਹੁਤ ਗਿਰ ਗਿਆ, ਪੁਲ ਦੱਬ ਲਿਆ ਸੀ। ਕਹਿੰਦੇ ਦੋ ਬੰਦੇ ਆ ਗਏ ਥੱਲੇ ਵਿਚਾਰੇ।
ਚੱਲ, ਚੱਲੀਏ ਫੇਰ ਘਰ ਨੂੰ ਹੁਣ।
ਚੱਲ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਕਰਦੇ ਜੀ, ਸਤਿ ਸ੍ਰੀ ਅਕਾਲ ਜੀ।